ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲਿਆਂ ਦਿਨਾਂ ਦੇ ਅੰਦਰ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਲਿਆਂਦੀ ਸੀ, ਜਿਹਦੇ ਅੰਦਰ ਡਿਪਰੈਸ਼ਨ ਦੇ ਸੰਬੰਧਿਤ ਕੁਝ ਲੱਛਣ ਬਿਆਨ ਕੀਤੇ ਸਨ, ਕੁਝ ਇਲਾਜ ਬਿਆਨ ਕੀਤੇ ਸਨ। ਉਸੇ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਅੱਜ ਮੈਂ ਦੂਜਾ ਪਾਰਟ ਤੁਹਾਡੇ ਸਾਹਮਣੇ ਲਿਆਉਣ ਦਾ ਇੱਕ ਯਤਨ ਕਰਨ ਲੱਗਾ। ਜੀਵਨ ਦੇ ਅੰਦਰ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ, ਕੁਝ ਚਾਹ ਕੇ ਹੁੰਦੀਆਂ ਨੇ, ਕੁਝ ਨਾ ਚਾਹ ਕੇ ਹੁੰਦੀਆਂ ਨੇ, ਔਰ ਸ਼ਾਇਦ ਹੀ ਇਸ ਤਰ੍ਹਾਂ ਦਾ ਕੋਈ ਮਨੁੱਖ ਹੋਵੇ ਜਿਸ ਮਨੁੱਖ ਦੇ ਕੋਲੋਂ ਜੀਵਨ ਦੇ ਅੰਦਰ ਕਦੇ ਕੋਈ ਗਲਤੀ ਨਹੀਂ ਹੋਈ। ਕਿਸੇ ਕੋਲੋਂ ਛੋਟੀਆਂ ਹੋਈਆਂ, ਥੋੜ੍ਹੀਆਂ ਹੋਈਆਂ, ਕਿਸੇ ਕੋਲੋਂ ਵੱਡੀਆਂ ਹੋਈਆਂ ਤੇ ਬਹੁਤ ਜ਼ਿਆਦੀਆਂ ਹੋਈਆਂ। ਹੁਣ ਨੰਬਰ ਦੋ ਦੇ ਉੱਤੇ ਉਹਨਾਂ ਗਲਤੀਆਂ ਦਾ ਬਹੁਤ ਵਾਰ ਤੇ ਪਰਦਾ ਪਿਆ ਰਹਿੰਦਾ ਹੈ, ਆਪਣੇ ਆਪ ਨੂੰ ਪਤਾ ਹੁੰਦਾ ਹੈ, ਖੁਦ ਨੂੰ ਪਤਾ ਹੁੰਦਾ ਹੈ ਵੀ ਮੇਰੇ ਕੋਲੋਂ ਆਹ ਗਲਤੀ ਹੋਈ। ਔਰ ਕਦੇ-ਕਦੇ ਤੁਸੀਂ ਭਾਵੁਕਤਾ ਦੇ ਅੰਦਰ ਆਪਣੇ ਪਿਛਲੇ ਜੀਵਨ ਸਫ਼ਰ ਦੇ ਅੰਦਰ ਉਹਨਾਂ ਕੀਤੀਆਂ ਹੋਈਆਂ ਗਲਤੀਆਂ ਨੂੰ ਕਿਸੇ ਦੇ ਨਾਲ ਸ਼ੇਅਰ ਕਰ ਦਿੰਦੇ ਹੋ, ਕਿਸੇ ਦੇ ਨਾਲ ਸਾਂਝੀਆਂ ਕਰ ਦਿੰਦੇ ਹੋ। ਉਹ ਜਿਹਦੇ ਨਾਲ ਸਾਂਝੀਆਂ ਕੀਤੀਆਂ ਸਨ, ਉਹਨੂੰ ਉਸ ਦਿਨ ਤੁਸੀਂ ਇਹ ਸਮਝਿਆ ਸੀ ਵੀ ਮੇਰਾ ਇਹ ਪਰਮ ਮਿੱਤਰ ਹੈ, ਇਹ ਮੇਰੇ ਵਿਰੁੱਧ ਨਹੀਂ ਜਾ ਸਕਦਾ। ਉਹ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਹੈ, ਕੋਈ ਭੈਣ ਭਾਈ ਵੀ ਹੋ ਸਕਦਾ ਹੈ ਜਾਂ ਸੱਜਣ ਮਿੱਤਰ ਵੀ ਹੋ ਸਕਦਾ ਹੈ। ਹੁਣ ਜਿਹਦੇ ਨਾਲ ਉਹ ਗਲਤੀਆਂ ਸ਼ੇਅਰ ਕੀਤੀਆਂ ਸਨ, ਜ਼ਿੰਦਗੀ ਚਲਾਏਮਾਨ ਹੈ, ਚਲਾਏਮਾਨ ਸਫ਼ਰ ਦੇ ਅੰਦਰ ਕਦੇ ਨਾ ਕਦੇ ਉਸ ਮਿੱਤਰ ਨਾਲੋਂ, ਰਿਸ਼ਤੇਦਾਰ ਨਾਲੋਂ ਮਨ ਮੁਟਾਵ ਹੋਇਆ। ਤੇ ਮੈਂ ਪਿਛਲੀ ਵੀਡੀਓ ਦੇ ਅੰਦਰ ਵੀ ਇਹ ਕਿਹਾ ਸੀ ਵੀ ਬੰਦੇ ਦੇ ਕੋਲ ਬਹੁਤ ਜ਼ਿਆਦਾ ਸਹਿਣਸ਼ੀਲਤਾ ਨਹੀਂ ਹੈ। ਹੁਣ ਜਿਹਨੂੰ ਤੁਸੀਂ ਆਪਣੀਆਂ ਗਲਤੀਆਂ ਬਿਆਨ ਕੀਤੀਆਂ ਸਨ, ਉਹਨੇ ਤੁਹਾਡੀਆਂ ਗਲਤੀਆਂ ਨੂੰ ਛੱਜ ਦੇ ਅੰਦਰ ਪਾ ਕੇ ਉਛਾਲਣਾ ਸ਼ੁਰੂ ਕੀਤਾ। ਔਰ ਇਸ ਤਰ੍ਹਾਂ ਹੀ ਹੁੰਦਾ, ਬੰਦਾ ਆਪਣੇ ਗਿਰਵਾਨ ਵਿੱਚ ਝਾਤੀ ਮਾਰ ਕੇ ਘੱਟ ਵੇਖਦਾ ਹੈ, ਦੂਜੇ ਦੀਆਂ ਗਲਤੀਆਂ ਨੂੰ ਉਜਾਗਰ ਕਰਨਾ ਜ਼ਿਆਦਾ ਚੰਗਾ ਸਮਝਦਾ ਹੈ। ਤੇ ਮੈਂ ਤੇ ਕਈ ਵਾਰੀ ਇਹ ਗੱਲ ਕਹਿਣਾ ਵੀ ਕਿਧਰੇ ਬੰਦੇ ਤੋਂ ਗਲਤੀ ਹੋਵੇ ਨਾ, ਤੇ ਜੇ ਉਹ ਦੋ ਚਾਰ ਸੱਜਣ ਆਣ ਕੇ ਗੱਲ ਕਹਿਣ ਵੀ ਤੇਰੇ ਤੋਂ ਇਹ ਗਲਤੀ ਹੋਈ, ਤੇ ਉਹ ਕਹਿੰਦਾ ਠੀਕ ਹੈ ਜੀ, ਮੈਨੂੰ ਮੁਆਫ ਕਰੋ। ਆਪਣੀ ਗਲਤੀ ਵਾਸਤੇ ਚਾਹੁੰਦਾ ਹੈ ਕਿ ਮੈਨੂੰ ਮੁਆਫੀ ਮਿਲਣੀ ਚਾਹੀਦੀ, ਪਰ ਆਪ ਕਦੇ ਨਹੀਂ ਇਹ ਸੋਚਦਾ ਕਿ ਜਿਹਦੀ ਗਲਤੀ ਨੂੰ ਮੈਂ ਛੱਜ ਵਿੱਚ ਪਾ ਕੇ ਭੰਡਣ ਦਾ ਯਤਨ ਕਰ ਰਿਹਾ, ਮੈਂ ਉਹਨੂੰ ਵੀ ਮੁਆਫ ਕਰ ਦੇਵਾਂ। ਖੈਰ, ਇਹ ਸੋਚ ਹੀ ਕੰਮ ਨਹੀਂ ਕਰਦੀ ਬੰਦੇ ਦੀ, ਚੱਲਦਾ ਹੀ ਉਲਟੇ ਪਾਸੇ ਹੈ, ਨੈਗੇਟਿਵਿਟੀ ਨੂੰ ਜ਼ਿਆਦਾ ਲੈ ਕੇ ਚੱਲਦਾ ਹੈ।
ਤੋ ਮੈਂ ਗੱਲ ਕਰ ਰਿਹਾ ਸਾਂ ਵੀ ਉਹ ਜਿਹੜੀਆਂ ਗਲਤੀਆਂ ਤੁਸੀਂ ਆਪਣੇ ਕਿਸੇ ਪਰਮ ਮਿੱਤਰ ਦੇ ਨਾਲ, ਪਿਆਰੇ ਨਾਲ ਸ਼ੇਅਰ ਕੀਤੀਆਂ ਸਨ, ਉਹਦੇ ਨਾਲ ਤੁਹਾਡਾ ਮਨ ਮੁਟਾਵ ਹੋਇਆ। ਹੁਣ ਹੋਇਆ ਕਿ ਉਹਨੇ ਤੁਹਾਨੂੰ ਇੱਕ ਗੱਲ ਕਹੀ ਫੋਨ ਕਰਕੇ ਜਾਂ ਤੁਹਾਡੇ ਸਾਹਮਣੇ, ਮੈਂ ਤੇਰੀ ਫਲਾਣੀ ਗਲਤੀ ਨੂੰ ਨਾ ਤੇਰੇ ਪਰਿਵਾਰ ਦੇ ਸਾਹਮਣੇ, ਤੇਰੇ ਸ਼ਰੀਕੇ ਭਾਈਚਾਰੇ ਦੇ ਸਾਹਮਣੇ ਲਿਆ ਕੇ ਛੱਡਾਂਗਾ, ਮੈਂ ਤੈਨੂੰ ਸਮਾਜ ਵਿੱਚ ਬਹਿਣ ਜੋਗਾ ਨਹੀਂ ਛੱਡਣਾ, ਮੈਂ ਤੈਨੂੰ ਪਰਿਵਾਰ ਵਿੱਚ ਬਹਿਣ ਜੋਗਾ ਨਹੀਂ ਛੱਡਣਾ। ਕੋਈ ਨਾ ਕੋਈ ਇਹੋ ਜਿਹੀ ਬੱਜਰ ਗਲਤੀ ਹੋਈ, ਉਹਨੇ ਉਸ ਗਲਤੀ ਨੂੰ ਨਸ਼ਰ ਕਰਨ ਦੀ, ਨੰਗਿਆਂ ਕਰਨ ਦੀ ਧਮਕੀ ਦਿੱਤੀ। ਹੁਣ ਉਹ ਜਿਹੜੀ ਗੱਲ ਏ ਉਹ ਸੁਣਨ ਵਾਲੇ ਦੇ ਮਨ ਦੇ ਅੰਦਰ ਡੂੰਘਾ ਅਸਰ ਕਰਦੀ ਹੈ। ਹੁਣ ਡੂੰਘਾ ਅਸਰ ਕਰਨ ਦੇ ਨਾਲ ਉਹ ਸਹਿਜੇ ਸਹਿਜੇ ਡਿਪਰੈਸ਼ਨ ਦੇ ਅੰਦਰ ਬੰਦਾ ਚਲਾ ਜਾਂਦਾ ਹੈ। ਬੰਦੇ ਦੇ ਮਨ ਦੇ ਅੰਦਰ ਸਟ੍ਰੈਸ ਬਣਦਾ ਹੈ, ਉਦੋਂ ਬਾਅਦ ਇਹ ਡਿਪਰੈਸ਼ਨ ਦੇ ਅੰਦਰ ਚਲਾ ਜਾਂਦਾ ਹੈ ਤੇ ਡਿਪਰੈਸ਼ਨ ਦੇ ਅੰਦਰ ਜਾ ਕੇ ਕਦੇ-ਕਦੇ ਫੋਬੀਏ ਦਾ ਮਰੀਜ਼ ਬਣ ਜਾਂਦਾ ਹੈ, ਬਹੁਤ ਤਕੜਾ ਵਹਿਮੀ ਬਣ ਜਾਂਦਾ ਹੈ। ਕੋਈ ਮਾਮੂਲੀ ਜਿਹੀ ਗੱਲ ਵੈਸੇ ਕਰੇ ਸਬੱਬ ਦੇ ਨਾਲ ਇਹਨੂੰ ਲੱਗਦਾ ਫਲਾਣੇ ਬੰਦੇ ਨੇ ਮੇਰੀ ਕਮਜ਼ੋਰੀ ਇਹਦੇ ਸਾਹਮਣੇ ਬਿਆਨ ਕਰ ਦਿੱਤੀ ਹੈ। ਇਸ ਤਰ੍ਹਾਂ ਨਹੀਂ ਹੁੰਦਾ। ਥੋੜ੍ਹਾ ਜਿਹਾ ਆਪਣੇ ਆਪ ਨੂੰ ਅੰਦਰੋਂ ਸਟਰੋਂਗ ਬਣਾਓ, will power ਵਾਲੇ ਬਣਾਓ, ਪੋਜ਼ੀਟਿਵਿਟੀ ਵਾਲੇ ਬਣੋ, ਤਾਂ ਕਿ ਹਰ ਗੱਲ ਦਾ ਸਾਹਮਣਾ ਤੁਸੀਂ ਕਰ ਸਕੋ। ਤਾਂ ਕੀ ਹੋਇਆ, ਜ਼ਿੰਦਗੀ ਹੈ, ਜ਼ਿੰਦਗੀ ਦੇ ਅੰਦਰ ਹਰ ਬੰਦੇ ਤੋਂ ਗਲਤੀ ਹੁੰਦੀ ਹੈ, ਜੇ ਹੋ ਗਈ ਤੇ ਉਹਦਾ ਸੁਧਾਰ ਕੀਤਾ ਜਾ ਸਕਦਾ ਹੈ, ਜੇ ਹੋ ਗਈ ਤੇ ਉਹਨੂੰ ਪਿੱਛੇ ਛੱਡ ਕੇ ਅੱਗੇ ਵਧਿਆ ਜਾ ਸਕਦਾ ਹੈ। ਜੇ ਉਹਨਾਂ ਪਿਛਲੀਆਂ ਗੱਲਾਂ ਨੂੰ ਚਿਤਵਦੇ ਰਹੀਏ, ਵਿਚਾਰਦੇ ਰਹੀਏ ਤੇ ਅਗਾਂਹ ਨਹੀਂ ਵਧ ਪਾਓਗੇ। ਕਿਹੜਾ ਐਸਾ ਕਾਰੋਬਾਰੀ ਏ, ਕਿਹੜਾ ਐਸਾ ਖਿਡਾਰੀ ਏ, ਕਿਹੜਾ ਐਸਾ ਜੇਤੂ ਏ ਜਿਹਦੇ ਕੋਲੋਂ ਗਲਤੀਆਂ ਉਸ ਫੀਲਡ ਦੇ ਅੰਦਰ ਨਾ ਹੋਈਆਂ ਹੋਣ? ਪਰ ਜੋ ਪਿਛਲੀਆਂ ਗਲਤੀਆਂ ਨੂੰ ਮੱਦੇ ਨਜ਼ਰ ਰੱਖ ਕੇ ਹਰ ਵਕਤ ਵਿਚਾਰਦਾ ਰਹੇ ਤੇ ਅੱਗੇ ਵਧਣਾ ਮੁਸ਼ਕਲ ਹੋ ਜਾਏਗਾ। ਹਾਂ, ਇੱਕ ਗੱਲ ਜ਼ਰੂਰ ਏ ਕਿ ਪਿਛਲੀਆਂ ਗਲਤੀਆਂ ਨੂੰ ਆਧਾਰ ਬਣਾ ਕੇ ਸੁਧਾਰ ਜ਼ਰੂਰ ਕੀਤਾ ਜਾ ਸਕਦਾ ਹੈ, ਪਰ ਉਹਨਾਂ ਨੂੰ ਚਿਤਵ ਚਿਤਵ ਕੇ ਦਲਦਲ ਬਣਾ ਕੇ ਉੱਥੇ ਰੁਕਣਾ ਇਹ ਬੰਦੇ ਦੀ ਸਿਆਣਪ ਨਹੀਂ, ਇਹ ਬੇਵਕੂਫੀ ਹੋਏਗੀ। ਖੈਰ, ਨੰਬਰ ਇੱਕ ਦੇ ਉੱਤੇ ਇਹ ਗੱਲ ਬੰਦੇ ਦੇ ਮਨ ਦੇ ਅੰਦਰ ਗਹਿਰਾ ਅਸਰ ਕਰਦੀ ਔਰ ਉਹ ਸਹਿਜੇ ਸਹਿਜੇ ਡਿਪਰੈਸ਼ਨ ਦੇ ਅੰਦਰ ਚਲਾ ਜਾਂਦਾ ਹੈ। ਦੂਜੀ ਗੱਲ, ਆਪਣੇ ਆਪ ਨੂੰ ਨਾ ਇੱਦਾਂ ਦਾ ਬਣਾਓ ਵੀ ਸ਼ਿਕਵੇ ਘੱਟ ਕਰਨੇ ਨੇ ਤੇ ਧੰਨਵਾਦ ਜ਼ਿਆਦਾ ਕਰਨਾ ਹੈ, ਸ਼ੁਕਰਾਨਾ ਜ਼ਿਆਦਾ ਕਰਨਾ ਹੈ। ਤੁਸੀਂ ਜਿੰਨਾ ਜ਼ਿਆਦਾ ਸ਼ਿਕਵੇ ਦੇ ਨਾਲ ਭਰੋਗੇ, ਹੁਣ ਸ਼ਿਕਵਾ ਆਪਣੇ ਵਾਸਤੇ ਤੇ ਹੁੰਦਾ ਨਹੀਂ, ਆਪਣੇ ਵਾਸਤੇ ਤੇ ਬੰਦਾ ਆਪਣੀਆਂ ਕਮਜ਼ੋਰੀਆਂ ਥੋੜ੍ਹਾ ਵੇਖਦਾ ਹੈ, ਆਪਣੇ ਤੇ ਗੁਣ ਹੀ ਨਜ਼ਰ ਆਉਂਦੇ ਨੇ। ਸ਼ਿਕਵਾ ਹੁੰਦਾ ਹੈ ਦੂਜਿਆਂ ਦੇ ਨਾਲ, ਮੇਰੀ ਮਾਂ ਚੰਗੀ ਨਹੀਂ, ਮੇਰੀ ਭੈਣ ਚੰਗੀ ਨਹੀਂ, ਮੇਰੀ ਪਤਨੀ ਚੰਗੀ ਨਹੀਂ, ਮੇਰਾ ਪਤੀ ਚੰਗਾ ਨਹੀਂ, ਮੇਰੇ ਬੱਚੇ ਚੰਗੇ ਨਹੀਂ, ਮੇਰੇ ਮਾਂ-ਬਾਪ ਚੰਗੇ ਨਹੀਂ, ਮੇਰਾ ਸ਼ਰੀਕਾ ਭਾਈਚਾਰਾ ਚੰਗਾ ਨਹੀਂ। ਹਰ ਵਾਸਤੇ ਸ਼ਿਕਵਾ, ਫਲਾਣੇ ਲਈ ਆਹ ਸ਼ਿਕਵਾ ਹੈ, ਦੂਜੇ ਲਈ ਆਹ ਸ਼ਿਕਵਾ ਹੈ, ਤੀਜੇ ਲਈ ਆਹ ਸ਼ਿਕਵਾ ਹੈ, ਚੌਥੇ ਲਈ ਆਹ ਸ਼ਿਕਵਾ ਹੈ। ਔਰ ਇੰਨਾ ਜ਼ਿਆਦਾ ਸ਼ਿਕਵਿਆਂ ਦੇ ਨਾਲ ਇਹ ਆਪਣੇ ਆਪ ਨੂੰ ਭਰ ਲੈਂਦਾ ਹੈ ਵੀ ਸੁਪਨੇ ਵੀ ਸ਼ਿਕਵਿਆਂ ਦੇ ਆਉਂਦੇ ਨੇ, ਲੜਨ ਦੇ ਹੀ ਆਉਂਦੇ ਨੇ। ਜਿਉਂਦੇ ਜੀ ਪਰਿਵਾਰ ਦੇ ਅੰਦਰ ਵੀ ਸ਼ਿਕਵੇ, ਕਦੇ ਇਹਨੇ ਕਿਸੇ ਨੂੰ ਸ਼ਾਬਾਸ਼ ਨਹੀਂ ਦੇਣੀ। ਜਦੋਂ ਬੋਲਣਾ ਹੈ ਸ਼ਿਕਵੇ ਵਾਲੀ ਗੱਲ ਹੀ ਬੋਲਣੀ। ਖੈਰ, ਥੋੜ੍ਹਾ ਜਿਹਾ ਆਪਣੇ ਆਪ ਨੂੰ ਪ੍ਰਪੇਅਰ ਕਰੋ ਤੇ ਪਤਾ ਕੀ ਕਰੋ, ਸ਼ਿਕਵਾ ਤੁਹਾਡੇ ਅੰਦਰ ਹੈ, ਇਲਾਜ ਦੀ ਲੋੜ ਤੁਹਾਨੂੰ ਹੈ, ਕਿਸੇ ਦੂਜੇ ਨੂੰ ਇਲਾਜ ਦੀ ਲੋੜ ਨਹੀਂ। ਇਹਨਾਂ ਸ਼ਿਕਵਿਆਂ ਨੂੰ ਘਟਾਉਣ ਦਾ ਯਤਨ ਕਰੋ। ਤਹੱਈਆ ਕਰ ਲਓ ਵੀ ਮੈਂ ਇੱਕ ਵੀਕ, ਉਦਾਹਰਨ ਦੇ ਰਿਹਾ, ਵੀ ਮੈਂ ਇੱਕ ਵੀਕ, ਇੱਕ ਹਫਤਾ ਕਿਸੇ ਦੇ ਨਾਲ ਸ਼ਿਕਵਾ ਨਹੀਂ ਕਰਨਾ, ਭਾਵੇਂ ਮੇਰਾ ਆਪਣਾ ਹੈ ਭਾਵੇਂ ਕੋਈ ਬੇਗਾਨਾ ਹੈ, ਸ਼ਿਕਵਾ ਨਹੀਂ ਕਰਨਾ। ਔਰ ਉਸ ਇੱਕ ਵੀਕ ਦੇ ਅੰਦਰ, ਸੱਤਾਂ ਦਿਨਾਂ ਦੇ ਅੰਦਰ ਤੁਸੀਂ ਪਾਓਗੇ ਕਿ ਮੇਰੇ ਜੀਵਨ ਦੇ ਅੰਦਰ ਬਹੁਤ ਵੱਡੀ ਤਬਦੀਲੀ ਆ ਗਈ। ਤੁਹਾਨੂੰ ਲੱਗੇਗਾ ਮੈਂ ਤੇ ਸਕੂਨ ਦੇ ਅੰਦਰ ਆ ਗਿਆ, ਤੁਹਾਨੂੰ ਲੱਗੇਗਾ ਜਿਵੇਂ ਮੇਰਾ ਤੇ ਰੋਗ ਹੀ ਮਿਟ ਗਿਆ। ਤੁਸੀਂ ਆਪਣੇ ਆਪ ਨੂੰ ਹੌਲੇ ਮਹਿਸੂਸ ਕਰੋਗੇ, ਆਪਣੇ ਸਿਰ ਤੋਂ ਬੋਝ ਉਤਰਿਆ ਹੋਇਆ ਮਹਿਸੂਸ ਕਰੋਗੇ। ਤੁਸੀਂ ਸ਼ਿਕਵਾ ਕਰਦੇ ਹੋ ਦੂਜੇ ਦੇ ਨਾਲ ਵੀ ਫਲਾਣਾ ਇਸ ਤਰ੍ਹਾਂ, ਫਲਾਣਾ ਇਸ ਤਰ੍ਹਾਂ, ਉਹ ਸ਼ਿਕਵਾ ਦੂਜੇ ਦਾ ਬੋਝ ਬਣਨ ਦੀ ਬਜਾਏ ਤੁਹਾਡੇ ਆਪਣੇ ਸਿਰ ਦਾ ਬੋਝ ਬਣ ਜਾਂਦਾ ਹੈ। ਭਾਰੀ ਤੁਸੀਂ ਸ਼ਿਕਵਿਆਂ ਨਾਲ ਗਏ ਹੋ, ਆਦਤ ਹੀ ਆਪਣੇ ਆਪ ਨੂੰ ਇਸ ਤਰ੍ਹਾਂ ਦੀ ਪਾ ਲਈ। ਜਿਵੇਂ ਜਿਵੇਂ ਤੁਹਾਡੇ ਅੰਦਰੋਂ ਸ਼ਿਕਵੇ ਘਟਣਗੇ, ਗਿਲੇ ਘਟਣਗੇ, ਇਤਰਾਜ਼ ਘਟਣਗੇ, ਤੁਸੀਂ ਨੋਟ ਕਰਿਓ, ਤਜਰਬਾ ਕਰਕੇ ਵੇਖ ਲਿਓ, ਤੁਹਾਡਾ ਡਿਪਰੈਸ਼ਨ ਸਹਿਜੇ ਸਹਿਜੇ ਜਾਣਾ ਜਾਣਾ ਸ਼ੁਰੂ ਹੋ ਜਾਏਗਾ। ਹੁਣ ਸ਼ਿਕਵਾ ਹੈ, ਫਲਾਣੇ ਨੇ ਮੇਰੀ ਆ ਗੱਲ, ਮੇਰੀ ਆ ਕਮਜ਼ੋਰੀ ਸਮਾਜ ਵਿੱਚ ਨੰਗੀ ਕਿਉਂ ਕੀਤੀ? ਪਹਿਲੀ ਗੱਲ ਤੂੰ ਗਲਤੀ ਕੀਤੀ, ਜੇ ਗਲਤੀ ਕਰ ਲਈ ਤੇ ਕੋਈ ਗੱਲ ਨਹੀਂ, ਉਹਦਾ ਸੁਧਾਰ ਕੀਤਾ ਜਾ ਸਕਦਾ ਹੈ। ਇੱਥੇ ਕਿਸੇ ਤੋਂ ਬਗੈਰ, ਗੁਰੂਆਂ ਤੋਂ ਬਗੈਰ ਕੌਣ ਇਸ ਤਰ੍ਹਾਂ ਦਾ ਜਿਹਦੇ ਤੋਂ ਗਲਤੀ ਨਹੀਂ ਹੋਈ? ਬਲਕਿ ਪਾਤਸ਼ਾਹ ਦੀ ਤੇ ਬਾਣੀ ਵੀ ਇਹ ਕਹਿੰਦੀ ਵੀ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਨੰਬਰ ਇੱਕ ਦੇ ਉੱਤੇ ਆਪਣਾ ਸੁਧਾਰ ਕਰੋ, ਨੰਬਰ ਦੋ ਦੇ ਉੱਤੇ ਕਿਸੇ ਦੀ ਗਲਤੀ ਨੂੰ ਮੁਆਫ ਕਰਨ ਦੀ ਵੀ ਆਦਤ ਆਪਣੇ ਆਪ ਨੂੰ ਦਿਓ, ਆਦਤ ਇਹ ਪਾਲੋ। ਖੈਰ, ਜਿਵੇਂ ਜਿਵੇਂ ਸ਼ਿਕਵੇ ਘਟਾਓਗੇ ਆਪਣਿਆਂ ਦੇ ਬਾਰੇ, ਬੇਗਾਨਿਆਂ ਦੇ ਬਾਰੇ, ਤੁਹਾਡਾ ਤੇ ਗੁਰੂ ਦੇ ਨਾਲ ਵੀ ਸ਼ਿਕਵਾ ਹੀ ਹੁੰਦਾ ਹੈ ਵੀ ਮੈਨੂੰ ਦੇ ਕੀ ਰਿਹਾ ਹੈ। ਖੈਰ, ਇਹ ਵਿਸ਼ਾ ਇੱਕ ਵੱਖਰਾ ਹੈ, ਮੈਂ ਕਿਸੇ ਵਕਤ ਸਾਂਝਾ ਕਰਾਂਗਾ। ਹੁਣ ਸ਼ਿਕਵੇ ਘਟਾਓ, ਤੇ ਸ਼ਿਕਵੇ ਘਟਾਉਣ ਦੀ ਥਿਊਰੀ ਕੀ ਹੈ? ਉਹਦੀ ਸਭ ਤੋਂ ਵਧੀਆ ਥਿਊਰੀ ਇਹ ਹੈ ਵੀ ਸਮਾਜ ਦੇ ਅੰਦਰ ਜੋ ਚੰਗਾ ਹੈ ਉਹਨੂੰ ਨੋਟ ਕਰਨਾ ਸ਼ੁਰੂ ਕਰੋ, ਪਰਿਵਾਰ ਦੇ ਅੰਦਰ ਜੋ ਚੰਗਾ ਹੈ ਉਹਨੂੰ ਨੋਟ ਕਰਨਾ ਸ਼ੁਰੂ ਕਰ ਲਓ। ਪੈਰਲਰ ਦੂਜਾ ਪਰਿਵਾਰ ਰੱਖ ਲਓ, ਦੂਜਾ ਕੋਈ ਮੈਂਬਰ ਰੱਖ ਲਓ, ਇੱਧਰ ਆਪਣਾ ਪਰਿਵਾਰ ਰੱਖ ਲਓ ਤੇ ਵਾਰ-ਵਾਰ ਸੋਚੋ, ਵਾਰ-ਵਾਰ ਵੇਖੋ, ਵਾਰ-ਵਾਰ ਨੋਟ ਕਰੋ, ਉਹਦੀ ਪਤਨੀ ਦੇ ਅੰਦਰ ਆਹ ਗੁਣ ਨਹੀਂ ਹੈ ਜੋ ਮੇਰੀ ਪਤਨੀ ਵਿੱਚ ਹੈ, ਉਹਦੇ ਬੱਚਿਆਂ ਵਿੱਚ ਆਹ ਗੁਣ ਨਹੀਂ ਹੈ ਜੋ ਮੇਰੇ ਬੱਚਿਆਂ ਵਿੱਚ ਹੈ, ਉਹਦੇ ਕੋਲ ਘਰ ਏਡਾ ਚੰਗਾ ਨਹੀਂ ਹੈ ਜੋ ਮੇਰੇ ਕੋਲ ਹੈ।
ਸਹਿਜੇ ਸਹਿਜੇ ਇਹਨਾਂ ਨੁਕਤਿਆਂ ਦੇ ਨਾਲ ਇੱਕ ਇੱਕ ਕਰਕੇ, ਦੋ ਦੋ ਕਰਕੇ ਆਪਣੇ ਸ਼ਿਕਵੇ ਨੂੰ, ਗਿਲੇ ਨੂੰ ਘਟਾਓ, ਡਿਪਰੈਸ਼ਨ ਘਟ ਜਾਏਗਾ, ਆਪਣੇ ਆਪ ਚਲਾ ਜਾਏਗਾ। ਇਹ ਸ਼ਿਕਵਿਆਂ ਨੂੰ ਘਟਾਉਣ ਵਾਸਤੇ ਇੱਕ ਬੜੀ ਚੰਗੀ ਥਿਊਰੀ ਹੈ। ਪੋਜ਼ਿਟਿਵਿਟੀ ਨੂੰ ਨੋਟ ਕਰੋ, ਜਿਹੜੇ ਸਕਾਰਾਤਮਕ ਵਿਚਾਰ ਨੇ ਉਹ ਸੁਣੋ, ਉਹੋ ਜਿਹਾ ਸਾਹਿਤ ਪੜ੍ਹੋ, ਉਹਨਾਂ ਵਿਚਾਰਾਂ ਨੂੰ ਵਾਰ-ਵਾਰ ਗਹਿਰਾਈ ਦੇ ਨਾਲ ਵਿਚਾਰੋ, ਉਹਨਾਂ ਦੇ ਉੱਤੇ ਤੁਹਾਡਾ ਮਨ ਵਾਰ-ਵਾਰ ਆਉਂਦਾ ਰਹੇ, ਉਹਨਾਂ ਨੂੰ ਰਿਪੀਟ ਕਰਦੇ ਰਹੋ। ਫਲਾਣੇ ਰਾਈਟਰ ਦੀ ਮੈਂ ਆਹ ਗੱਲ ਪੜ੍ਹੀ ਸੀ ਵੀ ਇਸ ਤਰ੍ਹਾਂ ਹੱਲ ਹੋ ਸਕਦਾ ਹੈ, ਫਲਾਣੇ ਰਾਈਟਰ ਦੀ ਆਹ ਗੱਲ ਪੜ੍ਹੀ ਸੀ, ਫਲਾਣੇ ਬੁਲਾਰੇ ਕੋਲੋਂ ਇਹ ਸੁਣਿਆ ਸੀ। ਇਹਨਾਂ ਤਮਾਮ ਗੱਲਾਂ ਦੇ ਨਾਲ ਤੁਹਾਡਾ ਜਿਹੜਾ ਸ਼ਿਕਵਾ ਘਟੇਗਾ, ਸ਼ਿਕਵਾ ਘਟੇਗਾ ਤੇ ਤੁਹਾਡਾ ਡਿਪਰੈਸ਼ਨ ਆਪਣੇ ਆਪ ਰੁਖਸਤ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਆਪਣੇ ਤਿਮਾਰਦਾਰ ਖੁਦ ਬਣ ਸਕਦੇ ਹੋ, ਆਪਣੇ ਵੈਦ ਖੁਦ ਬਣ ਸਕਦੇ ਹੋ ਔਰ ਬਣਨਾ ਵੀ ਤੁਸੀਂ ਖੁਦ ਹੀ ਹੈ। ਇਹ ਕੋਈ ਸਰੀਰ ਦਾ ਰੋਗ ਨਹੀਂ ਹੈ ਜਿਹੜਾ ਕਿਸੇ ਵੈਦ ਕੋਲੋਂ ਚਾਰ ਦਿਨ ਗੋਲੀਆਂ ਖਾਓਗੇ ਤੇ ਮਿਟ ਜਾਏਗਾ। ਇਹ ਤੁਹਾਡੇ ਮਨ ਦਾ ਸੋਗ ਹੈ। ਇਹ ਤੁਸੀਂ ਆਪਣੇ ਆਪ ਨੂੰ ਆਪ ਬਿਮਾਰ ਕੀਤਾ ਹੈ। ਇਹਦਾ ਇਲਾਜ ਤੁਸੀਂ ਕਰ ਸਕਦੇ ਹੋ। ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਪਖੰਡੀ ਕੋਲ ਜਾਣ ਦੀ ਲੋੜ ਨਹੀਂ, ਕਿਸੇ ਧਾਗੇ ਦੀ ਲੋੜ ਨਹੀਂ, ਕਿਸੇ ਤਵੀਤ ਦੀ ਲੋੜ ਨਹੀਂ, ਕਿਸੇ ਦੂਸਰੇ ਦੀ ਫੂਕ ਦੀ ਲੋੜ ਨਹੀਂ, ਕਿਧਰੇ ਸੰਪਟ ਕਰਾਉਣ ਦੀ ਲੋੜ ਨਹੀਂ, ਕੁਛ ਵੀ ਕਰਨ ਦੀ ਲੋੜ ਨਹੀਂ। ਹੱਥ ਵਿੱਚ ਬਾਣੀ ਦੀ ਪੋਥੀ ਫੜ ਲਓ, ਸ਼ਬਦ ਕੱਢ ਲਓ ਜਾਂ ਮੋਬਾਈਲ ਖੋਲ੍ਹੋ, gurbani ਦੀ ਐਪ ਤੁਹਾਡੇ ਹਰ ਮੋਬਾਈਲ ਵਿੱਚ ਹੋਣੀ ਚਾਹੀਦੀ। ਉਸ ਐਪ ਨੂੰ ਖੋਲ੍ਹੋ, ਉਹਦੇ ਵਿੱਚੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅੱਖਰੀ ਅਰਥ ਪੜ੍ਹੋ, ਉਹਦੇ ਅੱਗੇ ਅਰਥ ਸਾਰੇ ਦੇ ਸਾਰੇ ਪੜ੍ਹੋ। ਉਹ ਅਰਥ ਪੜ੍ਹ ਕੇ ਸਹਿਜੇ ਸਹਿਜੇ ਆਪਣਾ ਧਿਆਨ ਇੱਧਰ ਨੂੰ ਲਿਆਓ। ਕਿਸੇ ਦੂਜੇ ਦੀ ਲੋੜ ਨਹੀਂ, ਨਾ ਕੋਈ ਦੂਜਾ ਇੱਥੇ ਆਣ ਕੇ ਤੁਹਾਡਾ ਮਦਦਗਾਰ ਬਣ ਹੀ ਸਕਦਾ ਹੈ। ਤੇ ਜੇ ਮਦਦਗਾਰ ਬਣ ਸਕਦੇ ਹੁੰਦੇ ਤੇ ਫਿਰ ਬੜੀਆਂ ਸੰਗਰਾਂਦਾਂ ਨਹਾ ਨਹਾ ਕੇ ਵੇਖ ਲਿਆ ਹੈ, ਬੜੀਆਂ ਮੱਸਿਆ ਪੂਜ ਕੇ ਵੇਖ ਲਿਆ ਹੈ, ਬੜੀ ਪੁੰਨਿਆਂ ਤੇ ਜਾ ਜਾ ਕੇ ਵੇਖ ਲਿਆ ਹੈ, ਬੜਿਆਂ ਸਾਧਾਂ ਦੇ ਡੇਰੇ ਤੇ ਚੌਂਕੀਆਂ ਭਰ ਕੇ ਵੇਖ ਲਿਆ, ਉੱਥੇ ਆਪਣੀ ਜੇਬ ਖਾਲੀ ਕਰਕੇ ਵੇਖ ਲਈ, ਮਿਲਿਆ ਕੁਛ? ਡਿਪਰੈਸ਼ਨ ਤੇ ਪੈਰੋਂ ਪੈਰ ਵੱਧਦਾ ਹੀ ਜਾ ਰਿਹਾ ਨਾ। ਇਹ ਘਟੇਗਾ ਤਾਂ ਜਦੋਂ ਆਪਣੇ ਸ਼ਿਕਵੇ ਤੁਸੀਂ ਆਪ ਘਟਾਓਗੇ। ਇਸ ਤੋਂ ਅਗਲਾ ਨੁਕਤਾ, ਆਪਣੇ ਅੰਦਰ ਨਾ ਸਹਿਣਸ਼ੀਲਤਾ, ਮੈਂ ਪਿਛਲੀ ਵੀਡੀਓ ਦੇ ਅੰਦਰ ਵੀ ਗੱਲ ਕੀਤੀ ਸੀ, ਆਪਣੇ ਅੰਦਰ ਨਾ ਸਹਿਣਸ਼ੀਲਤਾ ਨੂੰ ਵਧਾਉਣ ਦਾ ਯਤਨ ਕਰੋ। ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੀ ਸਹਿਣਸ਼ੀਲਤਾ ਵੱਧਦੀ ਜਾਏਗੀ, ਤੁਹਾਡੀ ਜਰਨ ਸ਼ਕਤੀ ਵੱਧਦੀ ਜਾਏਗੀ, ਜਿੰਨੀਆਂ ਕਮਜ਼ੋਰ ਗੱਲਾਂ ਬਾਹਰੋਂ ਆ ਰਹੀਆਂ ਨੇ, ਕਿਉਂਕਿ ਲੋਕਾਂ ਦਾ ਸੁਭਾਅ ਹੈ, ਲੋਕਾਂ ਦੀ ਆਦਤ ਹੈ, ਉਹਨਾਂ ਨੇ ਗੱਲਾਂ ਤੁਹਾਡੇ ਕੰਨਾਂ ਵਿੱਚ ਪਾਉਣੀਆਂ ਨੇ ਤੇ ਜਿਹੜੀਆਂ ਕਮਜ਼ੋਰੀਆਂ ਨੇ ਉਹ ਖਾਸ ਕਰਕੇ ਪਾਉਣੀਆਂ। ਫਲਾਣਾ ਇਸ ਤਰ੍ਹਾਂ ਕਹਿੰਦਾ ਸੀ, ਅਮਕਾ ਇਸ ਤਰ੍ਹਾਂ ਕਹਿੰਦਾ ਸੀ, ਇਹ ਗੱਲਾਂ ਸਗੋਂ ਉਹਨਾਂ ਨੇ ਕਹਿਣੀਆਂ ਨੇ, ਚਸਕੇ ਲੈ ਲੈ ਕਹਿਣੀਆਂ ਨੇ, ਮੁਸ਼ਕੜੀਆਂ ਲੈ ਲੈ ਕਹਿਣੀਆਂ ਨੇ। ਆਪਣੀ ਸਹਿਣਸ਼ੀਲਤਾ ਵਾਲਾ ਪਿਆਲਾ ਖੁੱਲ੍ਹਾ ਕਰੋ, ਭਾਂਡਾ ਵਧਾਓ। ਹੁਣ ਜਦੋਂ ਭਾਂਡਾ ਵੱਡਾ ਹੋਏਗਾ, ਕੀ ਹੋਇਆ, ਇੱਕ ਗੱਲ ਆ ਗਈ ਹੈ, ਉਹ ਘੜੀ ਪਲ ਰਹੀ ਹੈ, ਜਿਵੇਂ ਹਵਾ ਦਾ ਝੋਂਕਾ ਕੋਲ ਆਇਆ ਅੱਗੇ ਨਿਕਲ ਗਿਆ, ਉਹ ਅੱਗੇ ਨਿਕਲ ਜਾਏਗੀ, ਤੁਸੀਂ ਬਚੇ ਰਹੋਗੇ, ਤੁਹਾਡਾ ਪਿਆਲਾ ਵੱਡਾ ਹੋਏਗਾ। ਜਿਵੇਂ ਜਿਵੇਂ ਸਹਿਣਸ਼ੀਲਤਾ ਨੂੰ ਵਧਾਉਣ ਦਾ ਯਤਨ ਕਰੋਗੇ, ਡਿਪਰੈਸ਼ਨ ਆਪਣੇ ਆਪ ਹੀ ਨਿਕਲ ਜਾਏਗਾ।
ਹੁਣ ਉਹ ਸਹਿਣਸ਼ੀਲਤਾ ਨੂੰ ਕਿਵੇਂ ਵਧਾਉਣਾ ਹੈ ਤੇ ਇੱਕ ਵਿਸ਼ਾ ਵੱਖਰਾ ਤੇ ਕਿਸੇ ਵੱਖਰੀ ਵੀਡੀਓ ਦੇ ਅੰਦਰ ਮੈਂ ਬਿਆਨ ਕਰਾਂਗਾ, ਪਰ ਕੇਵਲ ਵੰਨਗੀ ਮਾਤਰ, ਕੇਵਲ ਨੁਕਤੇ ਵਜੋਂ। ਜਦੋਂ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਹੋਈ, ਸ਼ਹੀਦੀ ਹੋਈ ਗੁਰੂ ਪੰਜਵੇਂ ਪਾਤਸ਼ਾਹ ਦੀ, ਕੀ ਉਹਨਾਂ ਲੋਕਾਂ ਨੇ ਸਿੱਧਾ ਹੀ ਚੁੱਕ ਕੇ ਤਵੀ ਤੇ ਬਹਾ ਦਿੱਤਾ ਹੋਵੇਗਾ ਜਾਂ ਤਵੀ ਤੇ ਬਹਾ ਕੇ ਸ਼ਹੀਦ ਕਰ ਦਿੱਤਾ ਹੋਵੇਗਾ? ਗੱਲ ਇੱਥੇ ਮੁੱਕ ਗਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਾਂ ਹੋਰ ਅਨੇਕਾਂ ਸਿੱਖ ਸੂਰਮਿਆਂ ਦੀ, ਸ਼ਹੀਦਾਂ ਦੀ? ਨਹੀਂ, ਉਹਨਾਂ ਨੂੰ ਪਹਿਲਾਂ ਮਾਨਸਿਕ ਤੌਰ ਦੇ ਉੱਤੇ ਟੌਰਚਰ ਕੀਤਾ ਗਿਆ, ਬੜੀਆਂ ਗੱਲਾਂ ਕਹੀਆਂ ਗਈਆਂ, ਗਾਲੀ ਗਲੋਚ ਕੀਤੇ ਗਏ, ਬੁਰੇ ਬੋਲ ਕੀਤੇ ਗਏ। ਅਸੀਂ ਹੱਥ ਜੋੜ ਕੇ ਕਹਿੰਦੇ ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਅਸੀਂ ਕਹਿੰਦੇ ਹਾਂ ਸ਼ਹੀਦਾਂ ਦੇ ਸਰਤਾਜ, ਉਹਨਾਂ ਥੋੜ੍ਹਾ ਕਹਿਣਾ ਸੀ। ਪਤਾ ਨਹੀਂ ਕਿਹੜੇ ਕਿਹੜੇ ਬੋਲ ਬੋਲੇ ਹੋਣਗੇ ਉਹਨਾਂ ਦੇ ਬਾਰੇ, ਉਹਨਾਂ ਦੀ ਔਲਾਦ ਦੇ ਬਾਰੇ, ਉਹਨਾਂ ਦੇ ਮਹਿਲਾਂ ਦੇ ਬਾਰੇ, ਉਹਨਾਂ ਦੇ ਪਰਿਵਾਰ ਦੇ ਬਾਰੇ। ਪਰ ਸਹਿਣ ਸ਼ਕਤੀ ਦਾ ਪਿਆਲਾ ਇੰਨਾ ਵੱਡਾ ਹੈ, ਕਹਿਣ ਵਾਲਿਆਂ ਦੀ ਮੈਂਟੈਲਿਟੀ ਨੂੰ ਸਮਝ ਗਏ, ਕਹਿਣ ਵਾਲਿਆਂ ਦੀ ਮਨੋਦਸ਼ਾ ਨੂੰ ਸਮਝ ਗਏ, ਔਰ ਜਿਹੜੀ ਗੱਲ ਉਹਨਾਂ ਦੇ ਕੋਲ ਆਉਂਦੀ ਸੀ ਉਹ ਆਪਣੀ ਸਿਆਣਪ ਦੀ ਚਾਟੀ ਵਿੱਚ ਪਾ ਕੇ ਉਹਨੂੰ ਰਿੜਕਦੇ ਰਹੇ। ਉੱਥੇ ਆਣ ਕੇ ਉਹਨਾਂ ਨੇ ਉਸ ਗੱਲ ਨੂੰ ਟਿਕਾਇਆ ਨਹੀਂ, ਅੱਛਾ ਇਹਨੇ ਮੇਰੇ ਪਰਿਵਾਰ ਬਾਰੇ ਇਸ ਤਰ੍ਹਾਂ ਕਿਹਾ, ਨਹੀਂ, ਉਹਨਾਂ ਨੂੰ ਪਤਾ ਹੈ ਮੈਂ ਜਿਹੜੀ ਸਟੇਜ ਦੇ ਉੱਤੇ ਹਾਂ ਇਹਨਾਂ ਨੇ ਇਹ ਗੱਲਾਂ ਮੈਨੂੰ ਕਹਿਣੀਆਂ ਨੇ ਔਰ ਮੇਰੇ ਕੋਲ ਜਰਨ ਦਾ ਮਾਦਾ ਹੋਣਾ ਚਾਹੀਦਾ। ਅਗਰ ਉਹ ਜਰਦੇ ਰਹੇ ਤੇ ਉਹਨਾਂ ਦਾ ਸੰਤੁਲਨ ਨਾ ਵਿਗੜਿਆ, ਅਖੀਰ ਤੱਕ ਨਾ ਵਿਗੜਿਆ। ਅਗਰ ਸੰਤੁਲਨ ਵਿਗੜ ਜਾਂਦਾ ਤੇ ਮਿੰਟ ਤੋਂ ਪਹਿਲਾਂ ਉਹਨਾਂ ਦੇ ਗੁਲਾਮ ਬਣ ਕੇ ਆਪਣਾ ਛੁਟਕਾਰਾ ਕਰਾ ਸਕਦੇ ਸਨ, ਪਰ ਨਹੀਂ। ਖੈਰ, ਸਹਿਣਸ਼ੀਲਤਾ ਨੂੰ ਵਧਾਓ, ਸਹਿਣਸ਼ੀਲਤਾ ਵਧੇਗੀ, ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਚੱਲਦੇ ਹੋਏ ਜੀਵਨ ਦੇ ਅੰਦਰ ਤੁਹਾਡੇ ਕੋਲ ਆਉਣਗੀਆਂ, ਉਹ ਸਾਰੀਆਂ ਗੱਲਾਂ ਆਪਣੇ ਆਪ ਤੁਹਾਡੇ ਕੋਲੋਂ ਜਾਂਦੀਆਂ ਰਹਿਣਗੀਆਂ, ਡਿਲੀਟ ਹੁੰਦੀਆਂ ਰਹਿਣਗੀਆਂ। ਇੱਕ ਨੁਕਤਾ ਹੋਰ ਨੋਟ ਕਰਿਓ, ਜਦੋਂ ਤੁਹਾਡੀ ਸਹਿਣਸ਼ੀਲਤਾ ਵਧੇਗੀ ਨਾ, ਉਦੋਂ ਲੋਕ ਵੀ ਕਹਿਣ ਤੋਂ ਪਰਹੇਜ਼ ਕਰਨਾ ਸ਼ੁਰੂ ਕਰ ਦੇਣਗੇ। ਤੁਸੀਂ ਕਿਸੇ ਦੀ ਨਿੱਕੀ ਜਿਹੀ ਮਾਮੂਲੀ ਜਿਹੀ ਗੱਲ ਨੂੰ ਵੱਡਾ ਕਰਕੇ ਮੰਨ ਲਿਆ, ਅਗਲਾ ਦੂਜੀ ਵਾਰੀ ਫੇਰ ਗੱਲ ਕਹੇਗਾ। ਜੇ ਤੁਸੀਂ ਕਿਸੇ ਦੀ ਵੱਡੀ ਸਾਰੀ ਗੱਲ ਨੂੰ ਉਹਦਾ ਜਵਾਬ ਇਸ ਢੰਗ ਦੇ ਨਾਲ ਦਿੱਤਾ ਵੀ ਕੋਈ ਗੱਲ ਨਹੀਂ, ਮੇਰਾ ਪਰਿਵਾਰ ਹੈ, ਮੇਰਾ ਭਰਾ ਹੈ, ਮੇਰੇ ਸੱਜਣ ਨੇ, ਮੇਰੇ ਮਿੱਤਰ ਨੇ, ਮੈਂ ਆਪੇ ਨਜਿੱਠ ਲਵਾਂਗਾ, ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅਗਲੀ ਵਾਰੀ ਉਹ ਗੱਲ ਤੁਹਾਡੇ ਕੰਨਾਂ ਵਿੱਚ ਪਾਉਣ ਤੋਂ ਪਹਿਲਾਂ ਦੋ ਵਾਰ ਸੋਚੇਗਾ ਵੀ ਪਿਛਲੀ ਵਾਰ ਮੈਨੂੰ ਜਵਾਬ ਕਿਸ ਤਰ੍ਹਾਂ ਦਾ ਮਿਲਿਆ, ਇਹ ਦੋ ਵਾਰ ਸੋਚੇਗਾ। ਮੰਨ ਲਓ ਤੁਹਾਨੂੰ ਕੋਈ ਆਣ ਕੇ ਕਹਿ ਰਿਹਾ ਵੀ ਤੇਰਾ ਭਾਈ ਜਿਹਦੇ ਹੱਥ ਵਿੱਚ ਤੂੰ ਜ਼ਮੀਨ ਜਾਇਦਾਦ ਦੀ ਵਾਗਡੋਰ ਦਿੱਤੀ ਹੈ, ਉਹ ਉਹਦੇ ਵਿੱਚੋਂ ਇੰਨੇ ਪੈਸੇ ਖਾ ਗਿਆ, ਤੇ ਤੁਸੀਂ ਉਹਨੂੰ ਕਹਿਣ ਵਾਲੇ ਨੂੰ ਇਹ ਗੱਲ ਕਹੋ ਵੀ ਸੱਜਣਾ ਮੇਰਾ ਭਰਾ ਹੈ ਨਾ, ਕੋਈ ਗੱਲ ਨਹੀਂ ਖਾ ਗਿਆ, ਗੱਲ ਤੇ ਘਰ ਦੇ ਵਿੱਚ ਹੀ ਹੈ ਨਾ, ਖਾ ਗਿਆ ਤੇ ਮੇਰਾ ਭਰਾ ਹੈ, ਖਾ ਗਿਆ। ਅਗਲਾ ਕਹਿਣ ਲੱਗਾ ਅਗਲੀ ਵਾਰੀ ਸੋਚੇਗਾ।
ਇਹ ਠੀਕ ਹੈ, ਤੁਸੀਂ ਤਹਿਕੀਕਾਤ ਕਰ ਸਕਦੇ ਹੋ, ਘਰ ਦੇ ਅੰਦਰ ਬਹਿ ਕੇ ਪੁੱਛਗਿੱਛ ਕਰ ਸਕਦੇ ਹੋ, ਪਰ ਝਗੜਾ ਨਹੀਂ, ਕਲੇਸ਼ ਨਹੀਂ। ਤੇ ਜੇ ਉਹਦੀ ਨਿੱਕੀ ਜਿਹੀ ਗੱਲ ਨੂੰ ਸੁਣਿਆ ਤੇ ਸਿੱਧਾ ਹੀ ਆਣ ਕੇ ਭਾਈ ਨੂੰ ਗਲਮਿਓਂ ਫੜ ਲਿਆ, ਤੁਹਾਡੇ ਕਲੇ ਕਲੇਸ਼ ਵੱਧ ਗਏ, ਝਗੜੇ ਵੱਧ ਗਏ, ਪਰਿਵਾਰਿਕ ਬਖੇੜਾ ਵੱਧ ਗਿਆ, ਉਹ ਵੀ ਡਿਪਰੈਸ਼ਨ ਵਿੱਚ ਜਾਏਗਾ, ਤੁਸੀਂ ਵੀ ਡਿਪਰੈਸ਼ਨ ਵਿੱਚ ਜਾਓਗੇ। ਪਰ ਜਦੋਂ ਬਹਿ ਕੇ ਸੁਲ੍ਹਾ ਸਫਾਈ ਦੀ ਗੱਲ ਆਏਗੀ, ਵੇਖੋਗੇ ਇਹ ਵੀ ਖੋਦਿਆ ਪਹਾੜ ਤੇ ਨਿਕਲੀ ਚੂਹੀ, ਗੱਲ ਤੇ ਕੁਛ ਵੀ ਨਹੀਂ ਸੀ। ਫਲਾਣੇ ਨੇ ਅੱਗ ਲਾਈ, ਫਲਾਣੇ ਨੇ ਚਵਾਤੀ ਸੁੱਟੀ, ਫਲਾਣੇ ਨੇ ਅੱਗ ਬਾਲੀ ਤੇ ਮੈਂ ਮੱਚ ਪਿਆ। ਹੁਣ ਉਹ ਅੱਗ ਬਾਲਣ ਵਾਲਾ ਬਲਵਾਨ ਹੈ ਜਾਂ ਤੁਸੀਂ ਬਲਵਾਨ ਹੋ? ਉਹ ਗੱਲ ਕਹਿਣ ਵਾਲਾ ਬਲਵਾਨ ਹੈ ਜਾਂ ਤੁਸੀਂ ਬਲਵਾਨ ਹੋ? ਚਲੋ ਮੈਂ ਇੱਕ ਉਦਾਹਰਨ ਹੋਰ ਦੇ ਕੇ ਇੱਥੇ ਹੀ ਆਪਣੀਆਂ ਅੱਜ ਦੀਆਂ ਵਿਚਾਰਾਂ ਨੂੰ ਰੋਕਦਾ ਹਾਂ। ਤੁਸੀਂ ਪਤੀ ਤੇ ਪਤਨੀ ਦਾ ਪਵਿੱਤਰ ਰਿਸ਼ਤਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਣਿਆ, ਫੇਰੇ ਲੈ ਕੇ ਬਣਿਆ, ਤੁਹਾਡੀ ਨਿੱਤ ਦੀ ਸਾਂਝ ਹੈ, ਇੱਕ ਦੂਜੇ ਨੂੰ ਕਲੋਜ਼ ਤੋਂ ਜਾਣਦੇ ਹੋ, ਵਿਚਾਰਾਂ ਨੂੰ ਜਾਣਦੇ ਹੋ, ਇੱਕ ਦੂਜੇ ਨੂੰ ਸਮਝ ਗਏ ਹੋ, ਚੰਗੀ ਤਰ੍ਹਾਂ ਸਮਝ ਗਏ ਹੋ। ਕਿਸੇ ਨੇ ਆਣ ਕੇ ਤੁਹਾਡੇ ਵਿੱਚ ਬਖੇੜਾ ਪੈਦਾ ਕਰਨਾ ਚਾਹਿਆ, ਨਿੱਕੀ ਜਿਹੀ ਗੱਲ ਕਹਿ ਦਿੱਤੀ ਪਤਨੀ ਬਾਰੇ, ਨਿੱਕੀ ਜਿਹੀ ਗੱਲ ਕਹਿ ਦਿੱਤੀ ਪਤੀ ਬਾਰੇ, ਤੁਸੀਂ ਦੋਵੇਂ ਮਨ ਮੁਟਾਵ ਕਰਕੇ ਮੂੰਹ ਦੋਵਾਂ ਦਿਸ਼ਾਵਾਂ ਨੂੰ ਕਰਕੇ ਬਹਿ ਗਏ ਜਾਂ ਚੱਲ ਪਏ। ਹੁਣ ਉਹ ਅੱਗ ਲਾਉਣ ਵਾਲਾ ਹੱਸੇਗਾ ਵੀ ਕਿੰਨੇ ਕਮਲੇ ਲੋਕ ਨੇ, ਮੇਰੀ ਨਿੱਕੀ ਜਿਹੀ ਚਵਾਤੀ ਦੇ ਨਾਲ ਆਪਣੇ ਘਰ ਨੂੰ ਇਹਨਾਂ ਨੇ ਤਬਾਹ ਕਰ ਲਿਆ। ਤੁਸੀਂ ਉਹਦੀ ਗੱਲ ਨੂੰ, ਸੁਣਨ ਵਾਲੇ ਦੀ ਗੱਲ ਨੂੰ ਅੰਡਰਸਟੈਂਡ ਕਰੋ, ਸਮਝੋ, ਆਪਣਾ ਸੁਧਾਰ ਕਰੋ, ਘਰ ਵਿੱਚ ਬਵੋ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਨਜਿੱਠੋ, ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਾ ਜਾਣ ਦਿਓ, ਤੁਹਾਡਾ ਡਿਪਰੈਸ਼ਨ ਆਪਣੇ ਆਪ ਚਲਾ ਜਾਏਗਾ। ਇੰਨੇ ਕੁ ਬੋਲ ਅੱਜ ਦੀ ਵੀਡੀਓ ਦੇ ਅੰਦਰ, ਇਸ ਤੋਂ ਅੱਗੇ ਚੱਲਦੀ ਹੋਈ ਲੜੀ ਦੇ ਅੰਦਰ ਮੈਂ ਫੇਰ ਲਿਆਵਾਂਗਾ ਡਿਪਰੈਸ਼ਨ ਦੇ ਸੰਬੰਧਿਤ ਕੁਝ ਵਿਚਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।